ਲਈ ਬੰਦਾ।
ਮੈਨੂੰ ਨਹਿ ਵੀ ਕੱਟਣੇ ਪੈਣੇ।
ਮੈਂ ਤਾਂ ਕੁਛ ਨਹੀਂ।
ਨੇ ਹੁਣ ਰਿਸ਼ਤਾ ਆਇਆ ਕੁੜੀ ਨੂੰ, ਇਹਨੇ ਇਹਨਾਂ ਨੇ ਹੁਣ ਬੋਲਤਾ ਮੋਰੇ ਝੂਠ, ਹੁਣ ਕਿੱਦਾਂ ਹੋਊ?
ਹਾਂ,
ਹਣੋ ਕਹਿ
ਮੱਝ ਚੁੱਪ ਕਰ ਤੂੰ, ਮੱਝ ਚੋਈ ਏਦਾਂ ਕਰਕੇ।
ਇਹ ਕਹਿੰਦੇ ਆ ਇਹ ਮੈਂ ਦੱਸਦੀ ਤੈਨੂੰ, ਇਹਨੂੰ ਆਇਆ ਰਿਸ਼ਤਾ, ਉਹਨਾਂ ਦੇ ਹੈਗੇ ਪਸ਼ੂ ਡੇਅਰੀ, ਉਹ ਕਹਿੰਦੇ ਵੀ ਮੱਝਾਂ ਸਿੱਖ ਚੋਣੀਆਂ।
ਹਾਂ, ਅੱਛਾ,
ਇਹ ਹੁਣ ਗੋਪੀ ਨੂੰ ਕਹਿੰਦੀ ਵੀ ਮੈਨੂੰ ਮੱਝਾਂ
ਮੰਮੀ ਨੇ,
ਮੈਨੂੰ ਉਸਤਾਦ ਧਾਰਨਾ, ਉਸਤਾਦ
ਸਿਖਾਲ, ਨਹੀਂ ਫਿਰ ਇਹਨੂੰ ਧਾਰਾਂ ਨਾ ਆਈਆਂ ਤੇ ਰਿਸ਼ਤਾ ਟੁੱਟ ਜਾਣਾ।
ਮੈਂ ਕਿਹਾ ਇੱਧਰ ਨਾਲੋਂ ਵਧੀਆ ਬੰਦਾ ਕੌਣ ਮਿਲ ਸਕਦਾ ਹਨਾ।
ਮੈਨੂੰ ਉਸਤਾਦ ਧਾਰਨਾ।
ਉਹ ਕਹਿੰਦੇ ਮੰਮੀ ਨੇ ਕਹਿਤਾ ਕਿ ਰਿਸ਼ਤਾ ਚੰਗਾ ਜਾਵੇ ਨਾ ਹੱਥੋਂ, ਵੀ
ਹਾਂ,
ਤੂੰ ਮੱਝਾਂ ਸਿੱਖ।
ਮੱਝਾਂ ਚੋਣੀਆਂ ਸਿੱਖ ਲੈ।
ਤੂੰ ਮੇਰੀ ਗੱਲ ਸੁਣ, ਤੂੰ ਚੁੱਪ ਕਰਕੇ ਛੱਡੇ ਕੱਟੀ ਥੱਲੇ, ਕੱਟੀ ਥੱਲੇ ਛੱਡ ਕੇ ਜਾਂ ਬਾਅਦ ਵਿੱਚ ਇੱਥੋਂ ਲੈ ਲੈ ਗੁੱਠਾ ਏਦਾਂ ਗਮ ਗਮ ਬਾਲਟੀ ਭਰ ਦੇ।
ਗਮ ਗਮ ਮੇਰੇ ਲਈ ਗਮ ਹੀ ਹੋਣਾ।
ਗਮ ਗਮ ਪਾਰਟੀ ਮਾਰਦੀ
ਨਹੀਂ, ਗੋਹਾ ਵੀ ਗੋਹਾ ਵੀ ਚੁਕਾ ਮਾਸੀ ਫੇਰ।
ਗੋਹਾ ਤਾਂ ਤੂੰ ਚੱਕ ਲੈਣਾ, ਗਲੱਬ ਪਾ ਲਈ ਜੇ ਤੇਰਾ ਹੱਥ ਖਰਾਬ ਹੋ ਗਿਆ।
ਗਲੱਬ ਵਾਲੇ।
ਲੈ ਫੇਰ ਹੁਣ ਮਾਸੀ ਹੁਣ ਸਿਖਾ ਜਾ ਤਾਂ ਕੁੜੀ ਨੂੰ।
ਨਾ ਸਿਖਾ ਦੇਵਾਂਗੇ।
ਚਲੋ ਆ ਮੇਰੇ ਰਿਸ਼ਤਾ ਨਹੀਂ ਹੱਥੋਂ ਜਾਣਾ ਚਾਹੀਦਾ।
ਚੱਲ ਤੌਰ ਮਾਸੀ ਉਧਰ ਸਿਖਾ।
ਹਲਾ ਲੈ, ਰਸਤਾ ਕਿੱਥੇ ਚੱਲਦਾ?
ਰਹਿ ਰਹਿਤਾ ਜਿੰਨੇ ਝੂਠ ਜਿੰਨੇ ਝੂਠ ਮਾਸੀ ਬੋਲ ਕੇ ਰਿਸ਼ਤਾ ਝਾ ਧੁਰ ਚੜਾਉਂਦੀ ਐ, ਇੰਨੇ
ਰਸਤਾ ਤਾਂ ਅਗਲੇ।
ਮੈਂ ਕਹਿੰਦੀ ਵਿਚੋਲੀ ਮਾਸੀ
ਕੋਈ ਬੋਲ ਨਹੀਂ ਸਕਦਾ।
ਇਹ ਵਿਚੋਲੀ ਵਿਚੋਲੀ ਬਸ ਇਹਨਾਂ ਨੂੰ ਬਣਾ ਲੈਣਾ।
ਪਾ ਲਈਏ।
ਨਹੀਂ ਤਾਂ ਮਾਸੀ ਜੇ ਨਾ ਉਹ ਰਿਸ਼ਤਾ ਮੁੜ ਗਿਆ ਕੁੜੀ ਲਈ ਹਨਾ, ਤੂੰ ਫੇਰ ਰਿਸ਼ਤਾ ਦੇਖੀ ਕਿਤੇ ਬਾਹਰ ਅੰਦਰ।
ਹਾਂਜੀ, ਨਾ ਅਸੀਂ ਉਹ ਮੋੜਨਾ ਹੀ ਨਹੀਂ ਦੇਣਾ, ਖਿੱਚ ਲਿਆਉਣਾ।
ਬਸ ਠੀਕ ਆ।
ਜਿੰਨੇ ਝੂਠ
ਮਾਸੀ ਨੂੰ ਹਿਸਾਬ ਆ,
ਉਹ ਵਿਚੋਲੇ
ਹਿਸਾਬ ਆ, ਤੈਨੂੰ ਕੀ ਪਤਾ ਇਹ ਨਹੀਂ ਆਪਣੇ ਭਰਾ ਦਾ ਸੌ ਝੂਠ
ਹਿਸਾਬ ਆ।
ਜੇ ਜੇ ਉਹਨਾਂ ਨੇ ਦਾਜ ਦੂਜ ਮੰਗਿਆ ਆਪਾਂ ਦਾਜ ਨਹੀਂ ਦੇਣਾ, ਆਪਾਂ ਦਾਜ ਨਹੀਂ
ਬੋਲ ਕੇ ਰਿਸ਼ਤਾ ਕੀਤਾ, ਭਰ ਸਾਲਾ ਚੜਿਆ ਫੇਰ ਵੀ ਨਹੀਂ ਧੁਰ।
ਉਹ ਵਿਚੋਲੇ ਛੱਡ ਕੇ
ਦੇਣਾ ਕੋਈ ਵੀ।
ਨਾ ਦਾਜ ਤਾਂ ਅਸੀਂ ਨਾ ਲੈਂਦੇ ਤੇ ਤੇਰਾ ਕਿੱਥੋਂ ਦੇਣਾ ਕੁੜੀ ਦਾ?
ਆਪਾਂ ਮਾਸੀ ਬਣਾ ਲੈਣੀ ਆ।
ਦਾ ਦਾਰ ਤੁਸੀਂ ਦੇ ਦਿਓ, ਮੱਝ ਮੁੱਝ ਦੇ ਦਿਓ ਨਾਲ।
ਨਹੀਂ, ਉਹਦਾ ਉਹਦਾ ਵੀ ਹਿਸਾਬ ਹੈਗਾ, ਉਹਦਾ ਹਿਸਾਬ ਵੱਖਰਾ
ਨਹੀਂ,
ਉਹਦਾ ਕੀ ਦਾਜ ਹੋਣਾ?
ਆ।
ਉਹ ਅਸੀਂ ਦੇਣਾ ਹੀ ਨਹੀਂ, ਮੱਝ ਮੁੱਝ ਦੇ ਦੇਵਾਂਗੇ।
ਉਹ ਉਹਨਾਂ ਨੇ ਮੇਰੇ ਤੋਂ
ਕਿ ਦੂਜੀ ਪਹਿਲਣ
ਨਹੀਂ, ਪਹਿਲਾਂ
ਚਵਾਉਣੀ ਫਿਰ।
ਤੇ ਤੂੰ ਸਿੱਖ ਲੈਣੀ ਆ।
ਮੈਨੂੰ ਇਹ ਦੱਸ ਮਾਸੀ, ਝੂਠ ਕਿੰਨਾ ਬੋਲਣਾ?
ਝੂਠ ਕਿਹਾ ਤਾਂ
ਉਹ ਹੀ ਕਹਦੇ ਕੁੜੀ ਦੀ ਜ਼ਮੀਨ ਬਹੁਤ ਆ।
ਬਸ ਏਦਾਂ ਕਹਿ ਦੇਵਾਂਗੇ।
ਓਏ ਮੋਟੇ ਹੋਏ ਮੇਰੇ ਦੁਆਲੇ ਅਗਲੇ ਹੋ ਜੂਗੇ।
ਉਹਨੀ ਇਹਦੇ ਦੁਆਲੇ ਹੋ ਜਾਣਾ ਵੀ ਜ਼ਮੀਨ ਜ਼ਿਆਦੇ।
ਮਾਸੀ ਤੁਸੀਂ ਵਿੱਚੋਂ ਨਿਕਲ ਜਾਣਾ ਵੇ।
ਬੈਸਕੁਟਾਂ ਦੇ ਅਗਲੇ ਵਾਲੇ ਚਾਰ ਪੀਪੇ ਮੰਗਣੇ ਆ ਇੱਕ ਦੀ ਜਗ੍ਹਾ ਜੋ ਹਥਿਆਰ ਆਉਣਾ, ਫੇਰ ਕਿੱਥੋਂ ਕਰੂੰਗੇ?
ਆਹੋ,
ਫੇਰ ਵਿਚਾਰੀ ਮੰਮੀ ਕਿਆ ਕਿਆ ਕਰੂਗੀ।
ਨਾ ਮੰਮੀ ਵਿਚਾਰੀ ਕੀ ਕਰੇ, ਦੇਣਾ ਲੈਣਾ ਕਰਨਾ ਹੀ ਨਹੀਂ,
ਨੇ ਅਗਲੇ ਕਹਿੰਦੇ ਕੁੜੀ
ਕਰਨਾ ਹੀ ਬਸ। ਆਪਾਂ ਪੇਪਰ ਲਿਖਾ ਲੈਣਾ।
ਪੇਪਰ ਲਿਖਾ ਲੈਣਾ ਬਸ।
ਤੁਸੀਂ ਖਾਲੀ ਪੇਪਰ ਦੇ ਗੁੱਠੇ ਲਵਾ ਲਿਓ, ਮਗਰੋਂ ਫੇਰ ਆਪਾਂ ਕੀ ਲਿਖਾਉਣਾ ਬਾਅਦ ਚ ਦੇਖਾਂਗੇ।
ਠੀਕ ਹੈ, ਠੀਕ ਹੈ। ਨਾ ਪੰਜਾ ਹੀ ਸਿੱਧਾ।
ਪੰਜਾ ਹੀ ਪੰਜਾ ਹੀ ਸਿੱਧਾ ਬਸ। ਹਾਂ,
ਓ ਮਾਸੀ ਝੂਠ ਹੁਣ ਇੰਨਾ- ਪਹਿਲਾਂ ਤਾਂ ਮਾਸੀ ਇਹਦੀ ਜੁੱਤੀ ਬਦਲਾ, ਆਹ ਪਵਾ, ਆਹ ਪਵਾ ਜੁੱਤੀ ਹੈ।
ਨਹੀਂ, ਆਪਾਂ ਵਿੱਚ ਵੀ ਜਾਵਾਂਗੇ ਹੀ ਨਾ।
ਓਏ ਬੇ ਜ਼ਿਆਦਾ ਨਹੀਂ ਹੋ ਜਾਣਾ।
ਇਹ ਜ਼ਿਆਦੇ ਨਹੀਂ, ਇਹ ਫੇਸ ਸੈਕ ਹੋਣੀਆਂ ਆ ਇਹ।
ਮੈਂ ਕਹਿਣਾ ਆਹੀ ਲਵਾ ਗਿਆ, ਆਹੀ।
ਉਧਰ ਹੀ ਜਾ।
ਚੱਲ ਉਧਰ ਉਧਰ।
ਇਹ ਇਹ ਧਾਰਨਾ ਬੰਦਾ ਸਕੂਬੀ ਆ।
ਚੱਲ ਗੋਪੀ ਦੇ ਲਾ ਤੂੰ ਪੈਰੀ ਹੱਥ ਗੋਪੀ ਦੇ।
ਇਹ ਆ ਜਾ, ਆ ਜਾ ਸਕੂਬੀ, ਆ ਜਾ। ਆ ਰਹਿਣ ਦੇ, ਨਹੀਂ ਕਹਿਣਾ ਕੁਛ, ਰਹਿਣ ਦੇ।
ਹਾਂਜੀ।
ਐ ਗੋਪੇ।
ਮਾਸੀ
ਹਾਂਜੀ,
ਇਹ ਉਹ
ਪਸ਼ੂ ਇੱਧਰ ਆ, ਜਿੱਦਾਂ ਦੇ ਤੁਸੀਂ ਕੱਪੜੇ ਪਾਏ ਆ, ਮੈਨੂੰ ਹੀ ਲੱਗਦਾ ਤੁਸੀਂ ਪਸ਼ੂ ਚੋਉਂਗੇ।
ਮੈਨੂੰ ਪਤਾ ਪਰ
ਲਾਲ ਸੂਟ ਮੱਝੇ ਨਾ ਮਗਰ ਪਵਾ।
ਬੈਂਸਾ ਤਾਂ ਨਹੀਂ ਅੰਦਰ ਤੂੰ?
ਨਹੀਂ ਬੈਸਾ
ਐਸਾ ਹੈਗਾ ਆ, ਹੈਗਾ ਆ।
ਮੱਝਾਂ ਆ,
ਚਲੋ ਆ ਜਾਓ।
ਮਾਸੀ ਬੇਟਾਈਮੀ ਥੋੜੇ ਚੋਣੀ,
ਕੁੜੀ ਡਿਪਰੈਸ਼ਨ 'ਚ ਜਾਣ ਨੂੰ ਫਿਰਦੀ ਆ।
ਦੁੱਧ ਤਾਂ ਉਹ ਅੱਗੇ ਨਹੀਂ ਦਿੰਦੀਆਂ।
ਆ ਦੇਖ, ਇੱਧਰ ਨਿਗਾਹ ਮਾਰ, ਇੱਧਰ ਨੂੰ ਨਿਗਾਹ
ਇਹ ਹਾਏ ਓਏ ਰੱਬਾ, ਮੈਨੂੰ
ਹਾਂਜੀ ਹਾਂਜੀ।
ਮਾਰ। ਫੇ ਗੋਹਾ ਤਾਂ ਚੱਕਣਾ ਪੈਣਾ ਹੀ ਆ ਧੀਏ।
ਵਿਸ਼ਾਲ ਚੱਪਲੇ ਦੇ ਦੇ।
ਨੇ ਇਹ ਸਾਜਨ ਚੱਪਲਾਂ ਹੁਣ ਦੇ ਦੇ ਹੁਣ ਜੇ।
ਉਹ ਸਾਜਨ, ਸੌਰੀ।
ਮੈਨੂੰ ਐਡੀ ਕੁਰਬਾਨੀ ਦੇਣੀ ਪਈ।
ਮੈਂ
ਨਹੀਂ ਜਾ ਹੈ,
ਨਹੀਂ, ਮੇਰੀ ਗੱਲ ਸੁਣ ਬਈ, ਹੁਣ ਇਹ ਗੋਹੇ ਤੇ ਵੀ ਡਰਦੀ, ਹੁਣ ਆਹ ਚੀਜ਼ ਆ, ਦੇਖ ਲਾ।
ਉਹ ਦੇ ਲਾ ਅੰਦਰ।
ਜੇ ਉਹਨਾਂ ਦਾ ਮਾਲ ਤਾਜ਼ਾ ਹੀ ਹੁੰਦਾ ਹੈ।
ਇਹ ਏਦਾਂ ਹੀ ਆ।
ਇਹ ਤਾਂ ਏਦਾਂ ਹੀ ਆ।
ਅੰਦਰ ਨਿੱਘ ਜਿਹਾ ਆਇਆ ਨਾ ਅੰਦਰ ਚੱਲੀਏ।
ਆਹੋ, ਜਾਓ ਮਾੜਾ ਜਿਹਾ ਤਾਂ ਗੇੜਾ ਤਾਂ ਕੱਢ ਕੇ ਆਓ।
ਤੂੰ ਚੱਲ, ਮੇਰੇ ਤਾਂ ਪੈਰ ਲਿਬੜ ਜਾਣੇ ਆ।
ਮੈਨੂੰ ਜੁੱਤੀ ਦੇ ਦਿਓ, ਮੈਂ
ਤੇ ਲਾ ਲਓ ਮਾਸੀ ਜਰਾਬਾਂ।
ਮੈਂ ਨਹੀਂ ਹੁਣ ਲਾਉਣੀ।
ਚਲ ਜੰਨੀ ਆ।
ਹੁਣ ਜੁੱਤੀ ਮੈਂ ਵੀ ਪਾਏ ਆ, ਹੁਣ ਸਾਰਿਆਂ ਦੇ ਦੇ, ਐਵੇਂ ਇਹ ਤਾਂ ਮੇਰੇ ਆ, ਇਹ ਆਉਣੇ ਨਹੀਂ।
ਆਹੀ ਦੇ ਦੇ
ਨਹੀਂ ਮਾ
ਯਾਰ, ਅੰਦਰ ਪੂਜਾ ਦੀਆਂ ਚੱਪਲਾਂ ਹੀ ਪਈਆਂ ਸੀ।
ਨਹੀਂ ਨਹੀਂ, ਤੂੰ ਆਹੀ ਦੇ ਦੇ। ਦੇ ਲੈ, ਸੱਚ ਚੱਪਲਾਂ ਵੀ ਨਹੀਂ ਦਿੰਦੇ ਹਨਾ।
ਉਹ ਪਤਾ ਕਿੱਦਾਂ ਖਰਾਬ ਹੋ ਜਾਣੀਆਂ ਉਹਦੀਆਂ ਚੱਪਲਾਂ।
ਹਾਏ ਓਏ ਰੱਬਾ,
ਨਹੀਂ, ਜੇ ਹੋ ਗਈ ਫੇ, ਜੇ ਸਟ੍ਰੀਕ ਟੁੱਟ ਗਈ ਫੇ ਕੀ ਹੁੰਦਾ?
ਉਹ ਵੀ ਇਹ ਹਾਂ, ਕੁਛ ਵੀ ਨਹੀਂ ਹੋਣਾ, ਰੀਸਟੋਰ ਹੋਣੇ ਕਰਦੇ ਕਰ ਦਿੰਨੀ ਮੈਂ ਮੈਂ ਤਾਂ ਇੱਕ ਸੌ ਉਣੰਜਾ ਉਣੰਜਾ ਰੁਪਏ ਕਰ ਦਿੰਨੀ ਆ।
ਪੰਦਰਾਂ ਰੁਪਏ ਲੱਗਦੇ, ਤੁਸੀਂ ਕੀਤੀ ਕਦੀ? ਹੋ।
Mummy, you are great ਹੈ।
ਮੈਂ ਨਹੀਂ, ਆਪਣੀ ਟੁੱਟ ਗਈ, ਟੁੱਟ ਗਈ ਸੀ।
ਇਹ ਨਹੀਂ ਭਰਦੀ ਪੈਸੇ,
ਸਾਲਾ ਸਾਨੂੰ ਇਹ ਰੀਸਟੋਰ ਚ ਪੈਸੇ ਨਹੀਂ ਪਾਉਣੇ।
ਇਹ ਨਹੀਂ ਭਰਦੀ ਪੈਸੇ, ਇਹ ਨਹੀਂ ਭਰਦੀ ਹੈਗੀ।
ਮੈਂ ਨਹੀਂ ਭਰਦੀ ਪੈਸੇ, ਮੰਮੀ ਭਰਾ ਲੈਂਦੇ।
ਇਹ ਕੰਜੂਸ ਬਹੁਤ, ਇਹ ਨਹੀਂ ਪੈਸੇ ਭਰਦੀ, ਮੈਂ ਭਰ ਦਿੰਨੀ ਆ।
ਉਹ ਇੱਕ ਵਾਰ ਆਉਂਦਾ ਨਾ ਨੌ ਰੁਪਈਏ ਪਤਾ ਨਹੀਂ ਕੁਛ, ਉਹ
ਹਾਂ
ਹਾਂ, ਉਹ ਸਾਨੂੰ ਪਾਉਣੇ ਨਹੀਂ ਆਉਂਦੇ, ਰੀਸਟੋਰ ਚ ਕਿੱਦਾਂ ਪਾਈ?
ਵੀ ਮੰਮੀ ਪਵਾ ਲੈਂਦੇ ਪੰਦਰਾਂ ਰੁਪਏ। ਉਹ ਪੇਟੀਐਮ ਦਾ ਸਕੈਨਰ ਹੈ ਨਾ।
ਨਾ ਮੰਮੀ ਸਾਡੀ ਸਟ੍ਰੀਕ ਨਹੀਂ ਟੁ- ਤੋੜਨ ਦਿੰਦੀ। ਉਹ ਬੱਲੇ।
ਮੰਮੀ ਨਾ ਕਈ ਵਾਰ ਦੋ ਤਿੰਨ ਵਾਰ ਐ ਹੋਇਆ, ਮੇ- ਮੇਰੀ ਟੁੱਟ ਮੇਰੀ ਤਾਂ ਟੁੱਟੇ ਜਾਂਦੀ ਸਾਰੇ ਨਾਲ। ਉਹ ਜੇ ਮੇਰੀ ਬਾਕੀ ਟੁੱਟੀ, ਮੰਮੀ ਨੇ ਵੀ ਟੁੱਟਣੀ ਆਬਵੀਅਸ।
ਇਹਦੇ ਮੈਂ
ਮੰਮੀ ਕਹਿੰਦੀ ਤੂੰ ਨਾ ਮੈਨੂੰ ਅਨਫਰੈਂਡ ਕਰ ਦੇ, ਤੂੰ ਮੈਨੂੰ ਸਟ੍ਰੀਕ ਨਹੀਂ ਪਾਉਣੀ ਹੋਇਆ।
ਇਹਦੇ ਮੈਂ ਪੈਸੇ ਤਾਂ ਭਰ
ਫਾ ਇੱਥੇ ਲੈਣਾ ਕਿ ਗਾਂਹ ਜਾ
ਹੁਣੀ ਮਿਲਣਾ ਆ
आप आप कौन कहाँ से बोल रहे हो?
ਨਾ ਕਰ।
ਹੈਲੋ, ਇੱਕ ਮਿੰਟ ਮੜੇ ਇਦਾਂ ਕੰਨ ਤੋਂ ਥੋੜਾ ਜਿਹਾ, ਤੁਸੀਂ ਸਿਆਣੇ ਬੰਦੇ, ਮਸ਼ੀਨ ਲੱਗਣ ਵਾਲੀ ਹੋਈ ਮੇਰੇ ਲਾਗੇ ਫੇਰ।
ਆ ਹਰੋ
ਹੈਲੋ, ਹਾਂਜੀ ਸਸ बढ़िया बढ़िया, आप बताओ कैसे हो? बढ़िया बढ़िया।
ਮੋਟੋ ਵੀ ਹਿੰਦੀ ਬੋਲੂਗੇ।
ਹਾਂਜੀ, ਆ ਰਹੇ ਹਮ ਵੀ, ਮਤਲਬ ਅਸੀਂ ਵੀ ਆਉਨੇ ਆ। ਹਾਂ। ਆ ਗਿਆ ਆ ਗਿਆ ਮੈਂ ਵੀ। ਤੁਸੀਂ ਜੇ ਸੱਦਿਆ ਸਾਨੂੰ, ਕਾਰਡ ਦਿੱਤਾ ਨਹੀਂ ਤੁਸੀਂ ਸਾਨੂੰ? हमें कार्ड दिया आपने?
ਦਿੱਤਾ, ਬੇਇੱਜ਼ਤੀ ਕਰਾਉਂਦਾ ਅਗਲੇ ਦੀ।
ओके, फिर आएंगे। एक जना आए कि सभी लोग?
ਘਾਟਾ ਕਰਾਈ ਜਾਂਦਾ ਮਾਸੀ।
ठीक है, ठीक, आ रहे।
ਤੂੰ ਇਧਰੋਂ ਡਰ ਹੀ ਹੋਣੀ, ਦੱਸ ਦੇ ਮਾੜਾ ਜਿਹਾ।
ਡਰ ਹੀ ਆਉਣੀ ਇਧਰੋਂ, ਡਰ ਹੀ ਅੱਟੀ ਵਾਲਿਆਂ ਦੀ। हमारे पास आज एक स्टूडेंट आया है भैंसों का काम सीखने।
ਠੀਕ ਹੈ, ਅੱਟੀ ਆ ਗਏ ਆ। ਹਾਂਜੀ, ਦਿੱਲੀ ਦਿੱਲੀ ਪੜ ਗਿਆ। ਹਾਂ, ਫੇ ਹੁਣ ਉਹਨੂੰ ਕਰ ਫੇ ਸੋਨੀਆ ਨੂੰ ਫੋਨ।
ਓ
ਹਾਏ ਹਾਏ, ਐਵੇਂ ਕਰਦਾ ਆ। ਹਾਏ, ਮੈਂ ਮਰ ਗਈ।
ਡਰ ਗਈ ਸੀ ਮਾਸੀ ਦਾ।
ਤੂੰ ਕਦੇ ਮਰੀ? ਅੱਛਾ ਪਾ, ਚਲ ਠੀਕ ਹੈ, ਸ਼ਾਬਾਸ਼ ਸ਼ਾਬਾਸ਼। ਅੱਛਾ।
ਮਾਸੀ ਲੈ ਸਟੇਟ।
ਉਹ ਫੋਨ ਕੇ ਪਰੇ ਹੋ ਜਾਂਦੇ।
ਹੈ।
ਮਾਸੀ ਮੰਗਾਇਆ ਕਿਤੇ ਆਪਣੇ ਲਈ?
ਅੱਛਾ, ਸਾਢੇ ਨੌ ਕੁ ਵਜੇ ਤੁਰਨਾ।
ਲੈ ਮੈਂ ਗੱਲ ਮੈਂ ਲਿਆ ਨਾ, ਮੈਂ ਗੱਲ ਕਰਾਂ ਮਾੜੀ ਜਿਹੀ ਦੇਈ, ਮੈਂ- ਮੈਨੂੰ ਜਾਣਦਾ ਭਾਜੀ।
ਅੱਛਾ ਅੱਛਾ ਅੱਛਾ, ਠੀਕ ਆ। ਆਏ ਓ ਰੱਬਾ ਮੇਰਿਆ।
ਭਾਜੀ, Hello hello hello, can hear me? ਇਹਨੂੰ ਮਾਸੀ ਨੇ ਸਿੱਧੇ ਕਰਨੇ।
ਕਰਦਾ ਆ, ਐਵੇਂ ਹੀ ਕਰਦਾ। ਮੈਂ ਵਾਲ ਸਿੱਧੇ ਕਰਾਉਣੇ, ਚਾਰ ਉਂਗਲਾਂ ਵਾਲ ਆ।
ਰੰਗ ਗੋਰਾ ਕਰਨ ਵਾਲਾ ਤਾਂ ਨਹੀਂ ਚਾਹੀਦਾ।
ਕੋਈ ਨਾ, ਮੇਰਾ ਰੰਗ ਇਦਾਂ ਦਾ ਹੀ ਰਹਿਣ ਦੇ,
ਮੈਡੀਕੇਅਰ ਕਹਿੰਦੀ ਪੈਡੀਕੇਅਰ ਲੈ ਆਇਓ।
ਮੇਰਾ ਰੰਗ ਇਹ ਬਹੁਤ ਸੋਹਣਾ।
ਬ੍ਰਾਂਡ ਕਿਹੜਾ ਕਹਿੰਦੇ ਸੀ?
ਕਹਿੰਦੀ ਮੇਰੇ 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 ਕਹਿੰਦੀ ਸਿਰ ਦੇ ਸਾਈ ਨੂੰ ਰੰਗ ਹੀ ਪਸੰਦ ਆ। ਹੈਂ, ਮਾਸੀ ਨੂੰ ਫੋਨ ਨਵਾਂ ਲਿਆਂਦਾ ਤੁਸੀਂ?
ਨਹੀਂ, ਇਹਦੀ ਮੇਰੀ ਗੱਲ ਸੁਣ। ਮੇਰੀ ਕੁੜੀ, ਮੇਰਾ ਜਵਾਈ, ਮੇਰੇ ਦੋਤੇ ਦੋਤੀਆਂ, ਮੇਰੇ ਪੋਤੇ ਪੋਤੀਆਂ, ਮੇਰੇ ਮੁੰਡੇ ਕਿਤੇ ਕਿੱਦਾਂ ਦੇ ਸੁਨੱਖੇ ਆ।
ਹਾਂ ਹਾਂ ਹਾਂ, ਹੁਣ ਦੇਖੀ, ਹੁਣ ਉਦਾਂ ਦੀ ਗੱਲ ਕਰੋ।
ਮੈਂ ਕਾਲੀ ਰਹੀ ਤਾਂ ਫੇਰ ਕੀ ਹੋਇਆ?
ਹਾਂ, ਫਿਰ ਮਾਸੜ ਨੂੰ ਪੁੱਛ ਕੇ ਦੇਖੋ ਉਹਦੇ ਦਿਲ ਤੇ ਕੀ ਬੀਤ ਗਈ।
ਹਾਂ
ਆ ਸੀਟੀ ਜਿਹੜੀ ਵੱਜੀ।
ਓਕੇ, ਇੱਥੇ ਨਹੀਂ
ਹਾਂ।
ਨਹੀਂ, ਉਹ ਸੁੱਕਾ ਵਾਲਾ ਏਦਾਂ ਹੀ ਵੱਜਿਆ, ਉਧਰ ਵੀ ਏਦਾਂ ਦਾ ਹੀ ਵੱਜਣਾ ਵਾ।
ਉਹੀ ਨਾ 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 ਨਾ। ਇਹ ਸਟੂ- ਮੇਰੀ ਗੱਲ ਸੁਣ, ਮਾਸੀ ਨੂੰ ਜੇ ਨਾ ਤੁਸੀਂ ਗੁਰੂ ਧਾਰਨਾ, ਇੱਕ ਸੂਟ, ਇੱਕ ਬਰਫੀ ਦਾ ਬਰਫੀ ਦਾ ਡੱਬਾ, ਜੁੱਤੀ, ਜੋੜਾ ਜਾਮਾ। ਇਹ ਮਾਸੀ ਹੁੰਦਾ ਉਸਤਾਦ ਫੇਰ ਧਾਰ ਹੋਣਾ।
ਤੁਸੀਂ ਮੈਨੂੰ ਦੇਣਾ, ਤੁਸੀਂ ਮੈਨੂੰ
ਨਹੀਂ ਨਹੀਂ ਨਹੀਂ,
ਨਹੀਂ,
ਦੇਣਾ।
ਉਹ ਹੈਰੀ ਪੋਟਰ ਵਾਲਾ ਝਾੜੂ ਸਾਰੀ ਉਮਰ ਹੈਰੀ ਪੋਟਰ।
ਉਹ ਏਦਾਂ ਵਾਲੀ ਸਹੀ ਆ, ਓਦਾਂ।
ਉਹ ਨਹੀਂ, ਸੱਚੀ ਉੱਥੇ ਝਾੜੂ ਲਾਓ, ਤੁਹਾਨੂੰ ਪਤਾ ਤਾਂ ਲੱਗੇ ਤੁਸੀਂ ਕਿੱਦਾਂ ਕਿ ਇਹਨੂੰ ਸਟੂਡੈਂਟ। ਮਾਸੀ ਦੱਸ।
ਮਾਸੀ ਦਾ ਡਰ ਦੇ ਅੰਦਰ ਵੀ ਨਹੀਂ ਵੜਦੀ।
ਮੇਰੇ ਉਹ ਜੁੱਤੀ ਲੱਭਣ, ਮੈਂ ਉੱਥੇ ਵੀ ਅੰਦਰ ਵੜਨਾ ਤੇ ਮੈਨੂੰ ਦੂਰ ਪਾਉਣੀ ਪੈਣੀ ਆ।
ਸਾਜਨ ਚੱਪਲਾਂ ਦੀ ਜੱਬਲੀ ਦੇ ਮੇਰਾ ਭਰਾ।